ਬੀਤੀ ਰਾਤ ਫਤਿਹਗੜ੍ਹ ਚੂੜੀਆਂ ਡੇਰਾ ਰੋਡ ਸੁੰਦਰ ਨਗਰ ਇੱਕ ਝਗੜਾ ਹੁੰਦਾ। ਝਗੜੇ ਵਿੱਚ ਵਿਸ਼ਾਲ ਮਸੀਹ ਨਾਮਕ ਨੌਜਵਾਨ ਜ਼ਖਮੀ ਹੁੰਦਾ। ਜ਼ਖਮੀ ਹੋਣ ਤੋਂ ਬਾਅਦ ਉਹ ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਹਸਪਤਾਲ ਇਲਾਜ ਲਈ ਆਉਂਦਾ, ਜਿੱਥੇ ਕਿ ਡਾਕਟਰਾਂ ਦੀ ਘਾਟ ਹੋਣ ਕਾਰਨ ਉਸ ਨੂੰ ਕੋਈ ਉੱਥੇ ਡਾਕਟਰ ਮੌਜੂਦ ਨਹੀਂ ਮਿਲਦਾ ਅਤੇ ਕੁਝ ਇੰਤਜ਼ਾਰ ਕਰਨ ਤੋਂ ਬਾਅਦ ਉਹ ਉੱਥੋਂ ਵਾਪਸ ਜਾਂਦੇ ਨੇ। ਵਾਪਸ ਜਾਣ ਤੋਂ ਬਾਅਦ ਉਹ ਫਿਰ ਦੁਬਾਰਾ ਆਉਂਦੇ ਨੇ, ਦੁਬਾਰਾ ਫਿਰ ਡਾਕਟਰ ਨਹੀਂ ਮਿਲਦਾ, ਜਿਸ ਤੇ ਉਹਨਾਂ ਨੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਗੁੱਸੇ 'ਚ ਆਉਂਦੇ ਨੇ। ਗੁੱਸੇ 'ਚ ਉਹ ਆਉਣ ਦੀ ਉਹਨਾਂ ਦੀ ਵਜ੍ਹਾ ਡਾਕਟਰ ਨਾ ਮਿਲਣ ਦੀ ਦੱਸੀ ਗਈ। ਸਾਡੇ ਨਾਲ ਮੌਜੂਦ ਨੇ ਫਤਿਹਗੜ੍ਹ ਚੂੜੀਆਂ ਸਰਕਾਰੀ ਹਸਪਤਾਲ ਡਾਕਟਰ Lakhwinder Singh S M O, ਜੋ ਇੱਥੇ ਮੌਜੂਦ ਨੇ। ਗੱਲਬਾਤ ਕਰਦੇ ਕਿ ਜੋ ਇੱਥੇ ਡਾਕਟਰ ਰਾਤੀ ਵਿਸ਼ਾਲ ਮਸੀਹ ਦੀ ਪਰਿਵਾਰ ਦੀ ਜਿਹੜੀ ਗੁੱਸੇ ਦੀ ਵਜ੍ਹਾ ਸੀ ਡਾਕਟਰ ਨਾ ਹੋਣ ਕਾਰਨ। ਡਾਕਟਰ ਸਾਹਿਬ, ਇੱਥੇ ਰ- ਰਾਤੀ ਵਿਸ਼ਾਲ ਮਸੀਹ ਨਾਮਕ ਪੇਸ਼ੈਂਟ ਆਉਂਦਾ ਹੈ ਇਲਾਜ ਲਈ, ਲੜਾਈ ਝਗੜੇ ਦੇ ਸੰਬੰਧ ਵਿੱਚ ਇੱਥੇ ਡਾਕਟਰਾਂ ਦੀ ਕਮੀ ਹੋਣ ਕਾਰਨ ਡਾਕਟਰ ਨਹੀਂ ਅਵੇਲੇਬਲ ਮਿਲਦਾ, ਤੇ ਕੀ ਡਾਕਟਰਾਂ ਦੀ ਘਾਟ, ਕੀ ਕਮੀ ਕੀ?
ਤੇ ਇੱਥੇ ਨਾ ਅਹ, ਫਤਿਹਗੜ੍ਹ ਚੂੜੀਆਂ ਵਿੱਚ ਸਬ ਸੀਐਸਸੀ 'ਚ ਦੋ ਹੀ ਮੈਡੀਕਲ ਅਫਸਰ ਨੇ ਜਿਹੜੇ ਐਮਰਜੈਂਸੀ ਸੇਵਾਵਾਂ ਦੇ ਰਹੇ ਨੇ, ਤੇ ਦੋ ਡਾਕਟਰਾਂ ਲਈ ਚੌਵੀ ਇੰਟੂ ਸੱਤ ਐਮਰਜੈਂਸੀ ਸੇਵਾਵਾਂ ਦੇਣੀਆਂ ਬਹੁਤ ਔਖੀਆਂ ਨੇ। ਡਾਕਟਰਾਂ ਦੀ ਘਾਟ ਹੋਣ ਕਰਕੇ ਮੈਂ ਇਹਨਾਂ ਦੀ ਡਿਊਟੀ ਜਿਹੜੀ ਹੈ ਔਨ ਕਾਲ ਲਗਾਈ ਹੋਈ ਹੈ ਕਿ ਸ਼ਾਮ ਦੋ ਵਜੇ ਤੱਕ ਤੇ ਡਾਕਟਰ ਮੌਜੂਦ ਹੁੰਦੇ ਆ। ਉਸ ਤੋਂ ਬਾਅਦ ਜੇ ਕੋਈ ਐਮਰਜੈਂਸੀ ਆਉਂਦੀ ਹੈ ਜਾਂ ਰਾਤ ਨੂੰ ਜਾਂ ਸ਼ਾਮ ਨੂੰ, ਫਿਰ ਔਨ ਕਾਲ ਡਾਕਟਰ ਨੂੰ ਬੁਲਾਇਆ ਜਾਂਦਾ ਹੈ। ਓਨੇ ਟਾਈਮ ਦੇ ਵਿੱਚ ਸਿਰਫ ਸਟਾਫ ਵੱਲੋਂ ਹੀ ਫਸਟ ਏਡ ਦਿੱਤੀ ਜਾਂਦੀ ਹੈ ਤੇ ਡਾਕਟਰ ਨੂੰ ਕਾਲ ਕੀਤੀ ਜਾਂਦੀ ਹੈ। ਇਹਦਾ ਕਾਰਨ ਇਹੋ ਹੀ ਹੈ ਕਿ ਉਸ ਵੇਲੇ ਨਹੀਂ ਡਾਕਟਰ ਮਿਲ ਸਕਿਆ, ਕਿਉਂਕਿ ਉਸ ਵੇਲੇ ਡਾਕਟਰ ਦੀ ਘਾਟ ਹੋਣ ਕਰਕੇ ਉਹ ਔਨ ਕਾਲ ਉਹਨਾਂ ਨੂੰ ਬੁਲਾਉਣ ਦੇ ਵਿੱਚ ਥੋੜ੍ਹਾ ਟਾਈਮ ਲੱਗਦਾ।
ਸਟਾਫ ਵੀ ਅ, ਦੂਸਰਾ ਥ- ਹੇਠਲਾ ਸਟਾਫ ਵੀ ਮੌਜੂਦ ਨਹੀਂ ਸੀ?
ਹੇਠਲਾ ਸਟਾਫ ਸਟਾਫ ਨਰਸ ਮੌਜੂਦ ਸੀ, ਉਹ ਬਾਅਦ ਵਿੱਚ ਆ ਗਈ। ਉਸ ਵੇਲੇ ਉਹ ਲੇਬਰ ਰੂਮ ਦੇ ਵਿੱਚ, ਉਧਰ ਮੈਟਰਨਿਟੀ ਵਾਰਡ ਵਿੱਚ ਮਰੀਜ਼ ਜ਼ਿਆਦਾ ਹੋਣ ਕਰਕੇ ਮੈਂ ਉਹਨਾਂ ਨੂੰ ਪੁੱਛਿਆ ਤਾਂ ਉਹ ਕਹਿੰਦੇ ਕਿ ਮਰੀਜ਼ ਜ਼ਿਆਦਾ ਹੋਣ ਕਰਕੇ ਮੈਂ ਉਹਨਾਂ ਨੂੰ ਇੰਜੈਕਸ਼ਨ ਲਗਾ ਰਹੀ ਸੀ। ਉਸ ਤੋਂ ਬਾਅਦ ਉਹ ਨੀਚੇ ਆ ਕੇ ਉਹਨਾਂ ਦੇ ਪ੍ਰੈਸ ਦੇ ਸਾਹਮਣੇ ਉਹਨਾਂ ਨੇ ਬਿਆਨ ਵੀ ਦਿੱਤਾ ਕਿ ਮੈਂ ਮੌਜੂਦ ਹਾਂ, ਤੇ ਕਲਾਸ ਫੋਰ ਵੀ ਮੌਜੂਦ ਸੀ, ਪਰ ਉਸ ਟਾਈਮ ਤੇ ਉਹ ਉੱਪਰ ਉਹਨਾਂ ਨਾਲ ਕੰਮ ਕਰਵਾ ਰਹੇ ਸੀ।
ਡਾਕਟਰ ਸਾਹਿਬ, ਅ, ਫਤਿਹਗੜ੍ਹ ਚੂੜੀਆਂ ਸੀਐਸਸੀ ਇੱਕ ਅ, ਲਾਗਲੇ ਪਿੰਡਾਂ ਦਾ ਸੈਂਟਰ ਪੁਆਇੰਟ ਹੈ ਫਤਿਹਗੜ੍ਹ ਚੂੜੀਆਂ, ਤੇ ਇੱਥੇ ਲਗਾਤਾਰ ਹੀ ਕਾਫੀ ਲੰਮੇ ਸਮੇਂ ਤੋਂ ਡਾਕਟਰਾਂ ਦੀ ਘਾਟ ਜਿਹੜੀ ਆ ਉਹ ਪਾਈ ਜਾ ਰਹੀ ਹੈ, ਤੇ ਇੱਥੇ ਕੀ ਕਾਰਨ ਹੈ ਕਿ ਡਾਕਟਰ ਦੀ ਘਾਟ ਕਿਉਂ ਨਹੀਂ ਪੂਰੀ ਹੁੰਦੀ?
ਕਾਰਨ ਮੈਂ ਉੱਚ ਅਧਿਕਾਰੀਆਂ ਨੂੰ ਟਾਈਮ ਟੂ ਟਾਈਮ ਜਿਹੜੀ ਹੈ ਸੂਚਨਾ ਦੇਈ ਜਾ ਰਿਹਾ। ਅੱਜ ਵੀ ਮੈਂ ਉਹਨਾਂ ਉੱਪਰ ਸਿਵਲ ਸਰਜਨ ਸਾਹਿਬ ਨੂੰ ਆਪਣੀ ਸੂਚਨਾ ਦੇ ਦਿੱਤੀ ਹੈ ਕਿ ਡਾਕਟਰ ਸਾਹਿਬ ਮੇਰੇ ਕੋਲ ਦੋ ਹੀ ਨੇ ਜਿਹੜੇ ਕਿ ਐਮਰਜੈਂਸੀ ਸੇਵਾਵਾਂ ਦੇ ਰਹੇ ਆ, ਕਿਰਪਾ ਕਰਕੇ ਹੋਰ ਡਾਕਟਰ ਭੇਜੇ ਜਾਣ ਜਾਂ ਡਾਕਟਰਾਂ ਦੀ ਘਾਟ ਨੂੰ ਜਲਦੀ ਤੋਂ ਜਲਦੀ ਪੂਰਾ ਕਰਵਾਇਆ ਜਾਵੇ।
ਇੱਕ ਜਿਸ ਤਰ੍ਹਾਂ ਇਹ ਤੇ ਹੋ ਗਿਆ ਰਾਤ ਵਾਲਾ ਮ- ਮਸਲਾ, ਪਰ ਫਿਰ ਇਹਦੇ ਨਾਲ ਜੋ ਪੇਸ਼ੈਂਟ ਓਪੀਡੀ ਤੇ ਵੀ ਅਸਰ ਪੈਂਦਾ ਹੈ ਡਾਕਟਰਾਂ ਦੀ ਘਾਟ ਦਾ, ਫਿਰ ਉਹ ਕਿਸ ਤਰ੍ਹਾਂ ਤੁਸੀਂ ਸਾਰਾ ਮੈਨੇਜ ਕਰਦੇ ਹੋ?
ਨਹੀਂ, ਓਪੀਡੀ ਦੇ ਵਿੱਚ ਸਾਨੂੰ ਕੋਈ ਅਜੇ ਅਜੇ ਇਸ ਵੇਲੇ ਪ੍ਰੋਬਲਮ ਨਹੀਂ ਆ ਰਹੀ, ਕਿਉਂਕਿ ਓਪੀਡੀ ਦੇ ਵਿੱਚ ਮੇਰੇ ਕੋਲ ਐਨਆਰਐਚਐਮ ਦਾ ਵੀ ਇੱਕ ਡਾਕਟਰ ਦੋ ਮੌਜੂਦ ਨੇ, ਆਰਥੋ ਦੇ ਵੀ ਇੱਕ ਡਾਕਟਰ ਮੌਜੂਦ ਨੇ। ਇਸ ਕਰਕੇ ਉਹ ਤਿੰਨ ਡਾਕਟਰ ਜਿਹੜੇ ਨੇ ਰੈਗੂਲਰ ਓਪੀਡੀ ਕਰ ਰਹੇ ਨੇ। ਓਪੀਡੀ ਸੇਵਾਵਾਂ ਨਹੀਂ ਪ੍ਰਭਾਵਿਤ ਹੋ ਰਹੀਆਂ, ਸਿਰਫ ਐਮਰਜੈਂਸੀ ਵਿੱਚ ਹੀ ਪ੍ਰੋਬਲਮ ਆ ਰਹੀ ਹੈ ਕਿ ਜਿਹੜਾ ਔਨ ਕਾਲ ਡਾਕਟਰ ਬਣਾਉਣਾ ਪੈਂਦਾ।
ਅਹ ਰਾਤ ਦੇ ਸਮੇਂ ਖਾਸ ਜਿਹੜੀ ਆ ਉਹ ਜ਼ਰੂਰੀ ਜਿਹੜੀ ਆ ਉੱਥੇ ਡਾਕਟਰ ਦੀ ਮੌਜੂਦਗੀ ਜ਼ਰੂਰੀ ਚਾਹੀਦੀ ਜਾਂ ਕੋਈ ਵੀ ਸਟਾਫ ਆ ਉੱਥੇ ਅਵੇਲੇਬਲ ਹੋਣਾ ਚਾਹੀਦਾ।
ਹਾਂਜੀ, ਮੈਂ ਜਦੋਂ ਵੀ ਡਾਕਟਰ ਪੂਰੇ ਆ ਗਏ, ਫਿਰ ਅਸੀਂ ਇਹਨਾਂ ਦੀ ਅਹ ਜਿਹੜੀ ਹੈ ਪੱਕੀ ਡਿਊਟੀ ਜਿਹੜੀ ਹੈ ਬੈਠ ਕੇ ਕਰਨਗੇ। ਅਜੇ ਫਿਲਹਾਲ ਡਾਕਟਰ ਦੀ ਘਾਟ ਹੋਣ ਕਰਕੇ ਔਨ ਕਾਲ he duty.
ਇਹ ਜਿਹੜਾ ਰਾਤੀ ਵਿਸ਼ਾਲ ਮਸੀਹ ਆਇਆ, ਇਹ ਤੇ ਜਿਹੜੀ ਕਾਰਵਾਈ ਹੋ ਗਈ ਤੁਹਾਡੇ ਮ- ਅਹ ਵਿਭਾਗ ਵੱਲੋਂ?
ਹਾਂਜੀ, ਹੋ ਗਈ। ਇਹਨਾਂ ਦਾ ਮੈਡੀਕਲ ਲੀਗਲ ਜਿਹੜਾ ਵਾ ਡਾਕਟਰ ਕਿਰਪਾਲ ਵੱਲੋਂ ਕਰ ਦਿੱਤਾ ਗਿਆ। ਪੇਸ਼ੈਂਟ ਐਡਮਿਟ ਹੈ, ਠੀਕ ਹੈ, ਬਿਲਕੁਲ ਕੋਈ ਵੀ ਮੁਸ਼ਕਲ ਨਹੀਂ ਹੈ।
ਇਸ ਜੀ S M O Doctor Lakhwinder Singh ਫਤਿਹਗੜ੍ਹ ਚੂੜੀਆਂ ਸੀਐਚਸੀ ਤੋਂ, ਜਿਨ੍ਹਾਂ ਦਾ ਕਹਿਣਾ ਕਿ ਰਾਤ- ਡਾਕਟਰਾਂ ਦੀ ਘਾਟ ਹੋਣ ਕਾਰਨ ਜਿਹੜੀ ਰਾਤੀ ਮੁਸ਼ਕਲ ਆਈ ਹੈ ਤੇ ਉਹਨਾਂ ਵੱਲੋਂ ਆਪਣੇ ਸਿਵਲ ਸਰਜਨ ਅਤੇ ਹੈਲਥ ਵਿਭਾਗ ਨੂੰ ਜਿਹੜਾ ਲਿਖਤੀ ਤੌਰ ਤੇ ਟਾਈਮ ਟੂ ਟਾਈਮ ਮੈਸੇਜ ਜਾਂ ਟਾਈਮ ਟੂ ਟਾਈਮ ਸੂਚਨਾ ਦਿੰਦੇ ਰਹਿੰਦੇ ਨੇ ਕਿ ਇੱਥੇ ਡਾਕਟਰਾਂ ਦੀ ਘਾਟ ਹੈ ਤੇ ਵਿਭਾਗ ਵੱਲੋਂ ਜਲਦੀ ਹੀ ਕੋਈ ਨਾ ਕੋਈ ਡਾਕਟਰ ਜਿਹੜਾ ਵਾ ਐਮਰਜੈਂਸੀ ਲਈ ਅਪੁਆਇੰਟ ਕਰ ਦਿੱਤਾ ਜਾਵੇਗਾ ਤੇ ਜਿਹੜੀ ਇਹ ਇ- ਇਲਾਕੇ ਦੇ ਲੋਕਾਂ ਨੂੰ ਮੁਸ਼ਕਲ ਆਉਂਦੀ ਹੈ, ਇਹ ਮੁਸ਼ਕਲ ਦਾ ਹੱਲ ਜਲਦੀ ਹੀ ਜਿਹੜਾ ਉਹ ਕੱਢ ਲਿਆ ਜਾਵੇਗਾ। ਮੇਰੇ ਨਾਲ Epunjab TV ਟੀਮ, ਫਤਿਹਗੜ੍ਹ ਚੂੜੀਆਂ, ਧਰਮਿੰਦਰ ਸਿੰਘ ਬਾਠ।